ਲੋਕਤੰਤਰ ਦਾ ਬਹੁਤ ਵੱਡਾ ਘਾਣ ਹੋਇਆ। ਅੱਜ ਜੋ ਹਿਟਲਰ ਨੇ ਆਪਣੀ ਤਾਨਾਸ਼ਾਹੀ ਦਾ ਜੋ ਅੱਜ ਸਬੂਤ ਦਿੱਤਾ, ਸਾਡੇ ਜੋ ਕ੍ਰਾਂਤੀਕਾਰੀ ਤੇ ਸਾਡੇ ਇਮਾਨਦਾਰ ਮੁੱਖ ਮੰਤਰੀ ਦਿੱਲੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਅੱਜ ਇਹਨਾਂ ਨੇ ਈਡੀ ਨੂੰ ਭੇਜ ਕੇ ਅੱਜ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਘਰੋਂ, ਕਿ ਇਹਨਾਂ ਨੇ ਉਹ ਆਪਣਾ ਜਿਹੜਾ ਤਾਨਾਸ਼ਾਹੀ ਦਾ ਜਿਹੜਾ ਆਪਣਾ ਰਵੱਈਆ ਆ ਉਹ ਅੱਜ ਦਿਖਾ ਦਿੱਤਾ। ਪਰ ਮੈਂ ਹਿਟਲਰ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਇਹ ਆਮ ਆਦਮੀ ਪਾਰਟੀ ਆ, ਅਸੀਂ ਕੋਈ ਡਰਨ ਵਾਲੇ ਨਹੀਂ, ਅਸੀਂ ਕੋਈ ਝੁਕਣ ਵਾਲੇ ਨਹੀਂ। ਅਸੀਂ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਤੁਸੀਂ ਜਿੰਨਾ ਮਰਜ਼ੀ ਜਿਹੜਾ ਜ਼ੁਲਮ ਆ ਉਹ ਕਰ ਲਓ। ਪਹਿਲਾਂ ਸਾਡੇ ਦਿੱਲੀ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਸਾਡੇ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਇੱਕ ਅੱਛੇ ਸਕੂਲ ਬਣਾਏ ਬੱਚਿਆਂ ਲਈ, ਅੱਛੀ ਐਜੂਕੇਸ਼ਨ ਲਈ, ਉਹ ਇਹਨਾਂ ਨੇ ਚੱਕ ਕੇ ਅੰਦਰ ਕਰ ਦਿੱਤਾ ਉਹਨਾਂ ਨੂੰ। ਜੇ ਸਾਡੇ ਸਤਿੰਦਰ ਜੈਨ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਆ, ਜੇ ਉਹਨਾਂ ਨੇ ਅੱਛੇ ਹਸਪੀਟਲ ਬਣਾਏ ਤੇ ਉਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਅੰਦਰ ਕਰ ਦਿੱਤਾ ਚੱਕ ਕੇ। ਜੇ ਸਾਡੇ ਰਾਜ ਸਭਾ ਦੇ ਵਿੱਚ ਜਿਹੜੀ ਸਾਡੀ ਆਵਾਜ਼ ਇੱਕ ਗੂੰਜਦੀ ਸੀ, ਸੰਜੇ ਸਿੰਘ ਜੀ, ਇਹਨਾਂ ਨੇ ਉਹਨਾਂ ਨੂੰ ਅੰਦਰ ਕਰ ਦਿੱਤਾ ਚੱਕ ਕੇ। ਅਸੀਂ ਕੋਈ ਡਰਨ ਵਾਲੇ ਨਹੀਂ, ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆਈ ਆ ਤੇ ਹਮੇਸ਼ਾ ਜਿੱਤ ਹੋ ਕੇ ਰਹੇਗੀ। ਅਸੀਂ ਆਪਣੇ ਨੇਤਾ ਦੇ ਨਾਲ ਆ, ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ। ਇੱਕ ਇਮਾਨਦਾਰੀ ਦੀ ਜੇ ਮਿਸਾਲ ਹੋਈ ਆ ਦੇਸ਼ ਦੇ ਵਿੱਚ ਤੇ ਉਹ ਅਰਵਿੰਦ ਕੇਜਰੀਵਾਲ ਜੀ ਆ। ਇਹ ਹਿਟਲਰ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਜਿੰਨਾ ਮਰਜ਼ੀ ਜ਼ੁਲਮ ਕਰ ਲਾ, ਪਰ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਲੋਕ ਤੁਹਾਨੂੰ ਜਲਦੀ ਇਹ ਜਿਹੜਾ ਸਬੂਤ ਆ ਨਾ ਤੁਹਾਡਾ, ਇਹ ਜਲਦੀ ਦੇਣਗੇ। ਜਿਹੜਾ ਤੁਸੀਂ ਅੱਜ ਜੋ ਸਾਡੇ ਨੇਤਾ ਦੇ ਨਾਲ ਤੁਸੀਂ ਕੀਤਾ, ਇਹਦਾ ਜਿਹੜਾ ਫਤਵਾ ਆ ਉਹ ਤੁਹਾਨੂੰ ਲੋਕ ਹੁਣ ਜਲਦੀ ਦੇਣ ਜਾ ਰਹੇ ਆ। ਲੋਕ ਤੁਹਾਨੂੰ ਦੱਸਣਗੇ ਕਿ ਲੋਕਤੰਤਰ ਦੇ ਵਿੱਚ ਜਿਹੜੀ ਜਿੱਤ ਆ ਹਮੇਸ਼ਾ ਲੋਕਾਂ ਦੀ ਹੁੰਦੀ ਆ। ਅਸੀਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ, ਸਾਡੇ ਵਿਧਾਇਕ, ਸਾਡੇ ਮੰਤਰੀ, ਜਿੰਨੇ ਵੀ ਅਸੀਂ ਸਾਡੇ ਵਲੰਟੀਅਰ ਹੈਗੇ ਆ, ਉਹ ਸਾਰੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਖੜੇ ਆ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਲੋਕਤੰਤਰ ਦਾ ਬਹੁਤ ਵੱਡਾ ਘਾਣ ਹੋਇਆ। ਅੱਜ ਜੋ ਹਿਟਲਰ ਨੇ ਆਪਣੀ ਤਾਨਾਸ਼ਾਹੀ ਦਾ ਜੋ ਅੱਜ ਸਬੂਤ ਦਿੱਤਾ, ਸਾਡੇ ਜੋ ਕ੍ਰਾਂਤੀਕਾਰੀ ਤੇ ਸਾਡੇ ਇਮਾਨਦਾਰ ਮੁੱਖ ਮੰਤਰੀ ਦਿੱਲੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਅੱਜ ਇਹਨਾਂ ਨੇ ਈਡੀ ਨੂੰ ਭੇਜ ਕੇ ਅੱਜ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਘਰੋਂ, ਕਿ ਇਹਨਾਂ ਨੇ ਉਹ ਆਪਣਾ ਜਿਹੜਾ ਤਾਨਾਸ਼ਾਹੀ ਦਾ ਜਿਹੜਾ ਆਪਣਾ ਰਵੱਈਆ ਆ ਉਹ ਅੱਜ ਦਿਖਾ ਦਿੱਤਾ। ਪਰ ਮੈਂ ਹਿਟਲਰ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਇਹ ਆਮ ਆਦਮੀ ਪਾਰਟੀ ਆ, ਅਸੀਂ ਕੋਈ ਡਰਨ ਵਾਲੇ ਨਹੀਂ, ਅਸੀਂ ਕੋਈ ਝੁਕਣ ਵਾਲੇ ਨਹੀਂ। ਅਸੀਂ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਆ। ਤੁਸੀਂ ਜਿੰਨਾ ਮਰਜ਼ੀ ਜਿਹੜਾ ਜ਼ੁਲਮ ਆ ਉਹ ਕਰ ਲਓ। ਪਹਿਲਾਂ ਸਾਡੇ ਦਿੱਲੀ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਸਾਡੇ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਇੱਕ ਅੱਛੇ ਸਕੂਲ ਬਣਾਏ ਬੱਚਿਆਂ ਲਈ, ਅੱਛੀ ਐਜੂਕੇਸ਼ਨ ਲਈ, ਉਹ ਇਹਨਾਂ ਨੇ ਚੱਕ ਕੇ ਅੰਦਰ ਕਰ ਦਿੱਤਾ ਉਹਨਾਂ ਨੂੰ। ਜੇ ਸਾਡੇ ਸਤਿੰਦਰ ਜੈਨ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਆ, ਜੇ ਉਹਨਾਂ ਨੇ ਅੱਛੇ ਹਸਪੀਟਲ ਬਣਾਏ ਤੇ ਉਹਨਾਂ ਨੇ ਇਹਨਾਂ ਨੇ ਉਹਨਾਂ ਨੂੰ ਅੰਦਰ ਕਰ ਦਿੱਤਾ ਚੱਕ ਕੇ। ਜੇ ਸਾਡੇ ਰਾਜ ਸਭਾ ਦੇ ਵਿੱਚ ਜਿਹੜੀ ਸਾਡੀ ਆਵਾਜ਼ ਇੱਕ ਗੂੰਜਦੀ ਸੀ, ਸੰਜੇ ਸਿੰਘ ਜੀ, ਇਹਨਾਂ ਨੇ ਉਹਨਾਂ ਨੂੰ ਅੰਦਰ ਕਰ ਦਿੱਤਾ ਚੱਕ ਕੇ। ਅਸੀਂ ਕੋਈ ਡਰਨ ਵਾਲੇ ਨਹੀਂ। ਸਚਾਈ ਦੀ ਹਮੇਸ਼ਾ ਜਿੱਤ ਹੁੰਦੀ ਆਈ ਆ ਤੇ ਹਮੇਸ਼ਾ ਜਿੱਤ ਹੋ ਕੇ ਰਹੇਗੀ। ਅਸੀਂ ਆਪਣੇ ਨੇਤਾ ਦੇ ਨਾਲ ਆ, ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਆ। ਇੱਕ ਇਮਾਨਦਾਰੀ ਦੀ ਜੇ ਮਿਸਾਲ ਹੋਈ ਆ ਦੇਸ਼ ਦੇ ਵਿੱਚ ਤੇ ਉਹ ਅਰਵਿੰਦ ਕੇਜਰੀਵਾਲ ਜੀ ਆ। ਇਹ ਹਿਟਲਰ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਜਿੰਨਾ ਮਰਜ਼ੀ ਜ਼ੁਲਮ ਕਰ ਲਾ, ਪਰ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਲੋਕ ਤੁਹਾਨੂੰ ਜਲਦੀ ਇਹ ਜਿਹੜਾ ਸਬੂਤ ਆ ਨਾ ਤੁਹਾਡਾ, ਇਹ ਜਲਦੀ ਦੇਣਗੇ। ਜਿਹੜਾ ਤੁਸੀਂ ਅੱਜ ਜੋ ਸਾਡੇ ਨੇਤਾ ਦੇ ਨਾਲ ਤੁਸੀਂ ਕੀਤਾ, ਇਹਦਾ ਜਿਹੜਾ ਫਤਵਾ ਆ ਉਹ ਤੁਹਾਨੂੰ ਲੋਕ ਹੁਣ ਜਲਦੀ ਦੇਣ ਜਾ ਰਹੇ ਆ। ਲੋਕ ਤੁਹਾਨੂੰ ਦੱਸਣਗੇ ਕਿ ਲੋਕਤੰਤਰ ਦੇ ਵਿੱਚ ਜਿਹੜੀ ਜਿੱਤ ਆ ਹਮੇਸ਼ਾ ਲੋਕਾਂ ਦੀ ਹੁੰਦੀ ਆ। ਅਸੀਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ, ਸਾਡੇ ਵਿਧਾਇਕ, ਸਾਡੇ ਮੰਤਰੀ, ਜਿੰਨੇ ਵੀ ਅਸੀਂ ਸਾਡੇ ਵਲੰਟੀਅਰ ਹੈਗੇ ਆ, ਉਹ ਸਾਰੇ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਖੜੇ ਆ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।